ਅੱਜ ਕੱਲ੍ਹ ਰੀਲਾਂ ਬਣਾਉਣ ਦਾ ਕਰੇਜ਼ ਹਰ ਜਗ੍ਹਾ, ਬਾਜ਼ਾਰ ਹੋਵੇ ਜਾਂ ਸੜਕ, ਲੋਕ ਕਿਤੇ ਵੀ ਆਪਣੇ ਫੋਨ ਕੱਢ ਕੇ ਕੈਮਰਾ ਚਾਲੂ ਕਰ ਦਿੰਦੇ ਨੇ। ਹਰ ਕੋਈ ਡਿਜੀਟਲ ਮੀਡੀਆ 'ਤੇ ਵਾਇਰਲ ਹੋਣਾ ਚਾਹੁੰਦਾ ਅਤੇ ਇਸ ਮਾਮਲੇ ਵਿੱਚ ਲੋਕ ਕਈ ਵਾਰ ਹੱਦ ਪਾਰ ਕਰ ਜਾਂਦੇ ਨੇ। ਕਈ ਵਾਰ ਲੋਕ ਅਜਿਹੀਆਂ ਥਾਵਾਂ 'ਤੇ ਰੀਲਾਂ ਬਣਾਉਣਾ ਸ਼ੁਰੂ ਕਰ ਦਿੰਦੇ ਨੇ ਜੋ ਕਿ ਖਤਰੇ ਤੋਂ ਮੁਕਤ ਨਹੀਂ ਨੇ। ਆਪਣੀਆਂ ਰੀਲਾਂ ਦੇ ਪਿੱਛੇ ਲੱਗ ਕੇ ਉਹ ਨਾ ਤਾਂ ਜਗ੍ਹਾ ਵੱਲ ਦੇਖਦੇ ਨੇ ਅਤੇ ਨਾ ਹੀ ਮੌਕੇ ਵੱਲ, ਜਿਸ ਕਾਰਨ ਉਹ ਆਪਣੀ ਸੁਰੱਖਿਆ ਦੇ ਨਾਲ ਨਾਲ ਜਨਤਾ ਦੀ ਸੁਰੱਖਿਆ ਦਾ ਵੀ ਧਿਆਨ ਨਹੀਂ ਰੱਖਦੇ। ਡਿਜੀਟਲ ਮੀਡੀਆ 'ਤੇ ਲਾਈਕਸ ਅਤੇ ਫੋਲੋਅਰਸ ਦੀ ਦੌੜ ਵਿੱਚ ਕੁਝ ਅਜਿਹਾ ਹੀ ਕਰਨ ਦੀ ਕੋਸ਼ਿਸ਼ ਵਿੱਚ ਇੱਕ ਔਰਤ ਨੇ ਪੈਟਰੋਲ ਪੰਪ 'ਤੇ ਅਜਿਹਾ ਕੰਮ ਕੀਤਾ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ, ਤੁਹਾਡੇ ਹੋਸ਼ ਉੱਡ ਜਾਣਗੇ। ਤਾਂ ਇੱਕ ਜਿਹੜਾ ਵੱਡਾ ਹਾਦਸਾ ਹੁੰਦੇ ਹੁੰਦੇ ਟਲ ਗਿਆ। ਇਹ ਵੀਡੀਓ ਜਿਹੜੀ ਡਿਜੀਟਲ ਮੀਡੀਆ 'ਤੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ। ਤਾਂ ਤੁਸੀਂ ਦੇਖੋਗੇ ਕਿਸੇ ਖਾਸ ਜਗ੍ਹਾ 'ਤੇ ਜਾਂਦੇ ਹੋਏ ਤਾਂ ਤੁਹਾਨੂੰ ਉਸ ਜਗ੍ਹਾ ਦੇ ਅਨੁਸਾਰ ਵਿਵਹਾਰ ਕਰਨਾ ਪੈਂਦਾ, ਪਰ ਅੱਜ ਕੱਲ੍ਹ ਡਿਜੀਟਲ ਮੀਡੀਆ ਦੇ ਇਸ ਯੁੱਗ ਵਿੱਚ ਲੋਕ ਇਸ ਨੂੰ ਪੂਰੀ ਤਰ੍ਹਾਂ ਭੁੱਲ ਗਏ ਨੇ। ਹੁਣ ਹਰ ਜਗ੍ਹਾ ਆਪਣੀ ਸਮੱਗਰੀ ਬਣਾਉਣ ਦੀ ਜਗ੍ਹਾ ਬਣ ਗਈ ਆ। ਹਾਲ ਹੀ 'ਚ ਇੱਕ ਡਿਜੀਟਲ ਮੀਡੀਆ 'ਤੇ ਜਿਹੜੀ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਪਾਕਿਸਤਾਨ ਦੀ ਇੱਕ ਔਰਤ ਪੈਟਰੋਲ ਪੰਪ 'ਤੇ ਪੈਟਰੋਲ ਭਰਦੀ ਦਿਖਾਈ ਦੇ ਰਹੀ ਆ। ਔਰਤ ਪੈਟਰੋਲ ਪੰਪ 'ਤੇ ਪੈਟਰੋਲ ਭਰਦੇ ਸਮੇਂ ਇੱਕ ਰੀਲ ਬਣਵਾ ਰਹੀ ਆ, ਪਰ ਜਿਵੇਂ ਹੀ ਉਹ ਪੈਟਰੋਲ ਭਰਨ ਤੋਂ ਬਾਅਦ ਆਪਣੀ ਕਾਰ ਦੀ ਟੈਂਕੀ ਤੋਂ ਪਾਈਪ ਕੱਢਦੀ ਆ ਤਾਂ ਉਹ ਗਲਤੀ ਨਾਲ ਨੋਜ਼ਲ ਨੂੰ ਦਬਾ ਦਿੰਦੀ ਆ ਤੇ ਇਸ ਨੂੰ ਖਿੱਚ ਲੈਂਦੀ ਹੈ, ਜਿਸ ਕਾਰਨ ਪੈਟਰੋਲ ਤੇਜ਼ੀ ਨਾਲ ਬਾਹਰ ਆਉਣਾ ਸ਼ੁਰੂ ਹੋ ਜਾਂਦਾ, ਜੋ ਉਸਦੇ ਚਿਹਰੇ ਤੇ ਪੂਰੇ ਸਰੀਰ ਤੇ ਡਿੱਗਦਾ। ਡਿਜੀਟਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਇਹ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਤਾਂ ਇੱਦਾਂ ਦੇ ਕੰਮ ਕਰਨ ਤੋਂ ਜਿਹੜਾ ਮਤਲਬ ਲਾਈਕਸ ਦੇ ਖੱਟਣ ਦੇ ਜਾਂ ਵਿਊਜ਼ ਖੱਟਣ ਦੇ ਦੌੜ ਦੇ ਵਿੱਚ ਲੋਕ ਆਪਣੀ ਜਾਨ ਨੂੰ ਜਿਹੜਾ ਜੋਖਿਮ ਦੇ ਵਿੱਚ ਪਾ ਰਹੇ ਨੇ। ਅਤੇ ਦੱਸ ਦਈਏ ਕਿ ਜਿਹੜਾ ਅੱਜ ਕੱਲ੍ਹ ਰੀਲਾਂ ਬਣਾਉਣ ਦਾ ਕਰੇਜ਼ ਆ, ਹਰ ਜਗ੍ਹਾ 'ਤੇ ਬਾਜ਼ਾਰ ਹੋਵੇ ਜਾਂ ਸੜਕ, ਲੋਕ ਕਿਤੇ ਵੀ ਆਪਣਾ ਫੋਨ ਕੱਢ ਕੇ ਕੈਮਰਾ ਚਾਲੂ ਕਰ ਦਿੰਦੇ ਨੇ। ਹਰ ਕੋਈ ਡਿਜੀਟਲ ਮੀਡੀਆ 'ਤੇ ਵਾਇਰਲ ਹੋਣਾ ਚਾਹੁੰਦਾ ਅਤੇ ਇਸ ਮਾਮਲੇ ਵਿੱਚ ਲੋਕ ਕਈ ਵਾਰ ਹੱਦਾਂ ਪਾਰ ਕਰ ਜਾਂਦੇ ਨੇ, ਹੱਦਾਂ ਟੱਪ ਜਾਂਦੇ, ਨਾ ਕੋਈ ਜਗ੍ਹਾ ਦੇਖਦੇ ਨੇ, ਨਾ ਕੋਈ ਥਾਂ ਦੇਖਦੇ ਨੇ, ਉੱਥੇ ਜਿਹੜਾ ਸ਼ੁਰੂ ਹੋ ਜਾਂਦੇ ਨੇ। ਕਈ ਵਾਰ ਲੋਕ ਅਜਿਹੀਆਂ ਥਾਵਾਂ 'ਤੇ ਰੀਲਾਂ ਬਣਾਉਣਾ ਸ਼ੁਰੂ ਕਰ ਦਿੰਦੇ ਨੇ ਜੋ ਕਿ ਖਤਰੇ ਤੋਂ ਮੁਕਤ ਨਹੀਂ। ਆਪਣੀਆਂ ਰੀਲਾਂ ਦੇ ਪਿੱਛੇ ਲੱਗ ਕੇ ਉਹ ਨਾ ਤਾਂ ਜਗ੍ਹਾ ਵੱਲ ਦੇਖਦੇ ਨੇ, ਨਾ ਹੀ ਮੌਕੇ ਵੱਲ, ਅਤੇ ਉੱਥੇ ਹੀ ਸ਼ੁਰੂ ਕਰ ਦਿੰਦੇ ਨੇ, ਜਿਸ ਕਾਰਨ ਉਹ ਆਪਣੀ ਸੁਰੱਖਿਆ ਦੇ ਨਾਲ ਨਾਲ ਜਨਤਾ ਦੀ ਸੁਰੱਖਿਆ ਦਾ ਵੀ ਧਿਆਨ ਨਹੀਂ ਰੱਖਦੇ। ਡਿਜੀਟਲ ਮੀਡੀਆ 'ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਤੇ ਉੱਥੇ ਜਿਹੜਾ ਡਿਜੀਟਲ ਮੀਡੀਆ 'ਤੇ ਲਾਈਕਸ ਅਤੇ ਫੋਲੋਅਰਸ ਦੀ ਦੌੜ ਵਿੱਚ ਕੁਝ ਅਜਿਹਾ ਕਰਨ ਦੀ ਕੋਸ਼ਿਸ਼ ਵਿੱਚ ਇੱਕ ਔਰਤ ਨੇ ਜਿਹੜਾ ਪੈਟਰੋਲ ਪੰਪ 'ਤੇ ਅਜਿਹਾ ਕੰਮ ਕੀਤਾ ਜਿਸ ਕਾਰਨ ਇੱਕ ਵੱਡਾ ਜਿਹੜਾ ਹਾਦਸਾ ਟਲ ਗਿਆ। ਇੱਕ ਵੀਡੀਓ ਜਿਹੜਾ ਡਿਜੀਟਲ ਮੀਡੀਆ 'ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਜਦੋਂ ਤੁਸੀਂ ਕਿਸੇ ਖਾਸ ਜਗ੍ਹਾ 'ਤੇ ਜਾਂਦੇ ਹੋ ਤਾਂ ਤੁਹਾਨੂੰ ਉਸ ਜਗ੍ਹਾ ਦੇ ਅਨੁਸਾਰ ਵਿਵਹਾਰ ਕਰਨਾ ਪੈਂਦਾ, ਪਰ ਅੱਜ ਕੱਲ੍ਹ ਡਿਜੀਟਲ ਮੀਡੀਆ ਦੇ ਇਸ ਯੁੱਗ ਵਿੱਚ ਲੋਕ ਇਸ ਨੂੰ ਪੂਰੀ ਤਰ੍ਹਾਂ ਜਿਹੜਾ ਭੁੱਲ ਗਏ ਨੇ। ਹੁਣ ਹਰ ਜਗ੍ਹਾ ਆਪਣੀ ਸਮੱਗਰੀ ਬਣਾਉਣ ਦੀ ਜਗ੍ਹਾ ਬਣ ਗਈ ਹੈ। ਹਾਲ ਹੀ 'ਚ ਇੱਕ ਡਿਜੀਟਲ ਮੀਡੀਆ 'ਤੇ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਜਿਹੜਾ ਮੀਡੀਆ ਰਿਪੋਰਟਾਂ ਮੁਤਾਬਕ ਦਾਅਵਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਦੀ ਇੱਕ ਔਰਤ ਪੈਟਰੋਲ ਪੰਪ ਤੇ ਪੈਟਰੋਲ ਭਰਦੀ ਦਿਖਾਈ ਦੇ ਰਹੀ ਹੈ ਤੇ ਔਰਤ ਪੈਟਰੋਲ ਪੰਪ ਤੇ ਪੈਟਰੋਲ ਭਰਦੇ ਸਮੇਂ ਇੱਕ ਰੀਲ ਬਣਵਾ ਰਹੀ ਹੈ, ਪਰ ਜਿਵੇਂ ਹੀ ਉਹ ਪੈਟਰੋਲ ਭਰਨ ਤੋਂ ਬਾਅਦ ਆਪਣੀ ਕਾਰ ਦੀ ਟੈਂਕੀ ਤੋਂ ਪਾਈਪ ਕੱਢਦੀ ਹੈ ਤਾਂ ਉਹ ਗਲਤੀ ਨਾਲ ਨੋਜ਼ਲ ਨੂੰ ਦਬਾ ਦਿੰਦੀ ਹੈ ਤੇ ਉਹ ਖਿੱਚ ਲੈਂਦੀ ਹੈ, ਜਿਸ ਕਾਰਨ ਪੈਟਰੋਲ ਤੇਜ਼ੀ ਨਾਲ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਤੇ ਉਸਦੇ ਚਿਹਰੇ ਤੇ ਪੂਰੇ ਸਰੀਰ ਤੇ ਡਿੱਗ ਜਾਂਦਾ।